ਸੰਘਰਸ਼ ਕਮੇਟੀ ਫਰੀਦਕੋਟ ਦੇ ਜ਼ਿੰਮੇਵਾਰ ਸਾਥੀਓ, ਤੁਹਾਨੂੰ ਪਤਾ ਹੈ ਕਿ ਆਪਾਂ ਲੰਬੇ ਸਮੇਂ ਤੋਂ ਇਹ ਜੋ ਬੇਚਰਾਗ ਬੇ ਆਬਾਦ ਜ਼ਮੀਨ ਹੈ, ਉਹਨਾਂ ਬੇਘਰੇ ਲੋਕਾਂ ਲਈ ਜਿਨ੍ਹਾਂ ਕੋਲੇ ਰਹਿਣ ਨੂੰ ਘਰ ਨਹੀਂ ਹੈ, ਉਹਨਾਂ ਦੇ ਰਹਿਣ ਬਸੇਰੇ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ। ਔਰ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਐਤਵਾਰ ਡੀਸੀ ਫਰੀਦਕੋਟ ਨੂੰ ਮਿਲਣ ਦਾ ਸਮਾਂ ਦਵਾਇਆ ਸੀ। ਕੱਲ੍ਹ ਏਡੀਸੀ ਫਰੀਦਕੋਟ ਨਾਲ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਅਸੀਂ ਸਾਡੇ ਕੋਲੇ ਜੋ ਲੇਟੈਸਟ ਅੱਜ ਦੀਆਂ ਫਰਦਾਂ ਇਸ ਮਹਾਰਾਜੇ ਦੀ ਜ਼ਮੀਨ ਦੀਆਂ, ਭਲਾ ਉਹ ਬੀੜ ਸਿੱਖਾਂ ਵਾਲਾ ਹੋਵੇ, ਬੀੜ ਚਹਿਲ ਹੋਵੇ, ਕ੍ਰਿਸ਼ਨਾ ਬਾਗ ਹੋਵੇ, ਘਗਿਆਣਾ ਬੀੜ ਹੋਵੇ, ਇਹ ਸਾਰੀਆਂ ਫਰਦਾਂ ਅਸੀਂ ਲੇਟੈਸਟ ਉੱਥੇ ਏਡੀਸੀ ਸਾਹਿਬ ਨੂੰ ਵਿਖਾਈਆਂ। ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਵੀ ਵਿਖਾਈ। ਉਹਦੇ ਵਿੱਚ ਸਾਫ਼ ਲਿਖਿਆ ਹੈ, ਸੱਤ ਸਤੰਬਰ ਦੋ ਹਜ਼ਾਰ ਬਾਈ ਨੂੰ ਜੋ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਕੀਤਾ ਕਿ ਇਹ ਜੋ ਟਰਸਟ ਹੈ ਕੇਵਲ ਬਲਵੀਰ ਹਸਪਤਾਲ ਫਰੀਦਕੋਟ ਦੀ ਦੇਖਭਾਲ ਤੀਹ ਨੌ ਬਾਈ ਤੱਕ ਕਰ ਸਕਦਾ। ਇਹ ਸਾਰੀਆਂ ਗੱਲਾਂ ਕੱਲ੍ਹ ਡੀਸੀ ਸਾਹਿਬ ਨਾਲ ਹੋਈਆਂ। ਔਰ ਉਸ ਤੋਂ ਬਾਅਦ ਇਹ ਜਿਹੜਾ ਟਰਸਟ ਭੰਗ ਵੀ ਹੋ ਗਿਆ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਅਨੁਸਾਰ, ਤਾਂ ਅੱਜ ਇਹ ਫਰਦਾਂ ਦੇ ਵਿੱਚ ਭਾਵੇਂ ਟਰਸਟ ਦਾ ਨਾਂ ਬੋਲਦਾ ਹੈ, ਕਿਸੇ ਦੀ ਮਲਕੀਅਤ ਨਹੀਂ ਸ਼ੋ ਹੋ ਰਹੀ, ਨਾ ਇਸ ਜ਼ਮੀਨ ਤੇ ਜਿੱਥੇ ਤੁਸੀਂ ਅੱਜ ਬੈਠੇ ਹੋ, ਨਾ ਇਹ ਪੰਜਾਬ ਸਰਕਾਰ ਦਾ ਇਹਦੇ ਤੇ ਕੋਈ ਅਧਿਕਾਰ ਹੈ। ਸੋ ਫਰਦਾਂ ਬਿਲਕੁਲ ਕਲੀਅਰ ਹੈ, ਸਰਕਾਰੀ ਰਿਕਾਰਡ ਬਿਲਕੁਲ ਕਲੀਅਰ ਹੈ, ਕੋਈ ਚਿੰਤਾ ਦਾ ਵਿਸ਼ਾ ਨਹੀਂ। ਏਡੀਸੀ ਸਾਹਿਬ ਨੂੰ ਅਸੀਂ ਮਿਲੇ ਸੀ, ਉਹਨਾਂ ਨੂੰ ਕਿਹਾ ਕਿ ਅਸੀਂ ਉੱਥੇ ਮੀਟਿੰਗ ਵੀ ਕਰਾਂਗੇ। ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਸਾਡੇ ਤੋਂ ਡਾਕ ਮੰਗੀ ਹੈ, ਉਹ ਕਹਿੰਦੇ ਕਿ ਸਾਨੂੰ ਤੁਸੀਂ ਕੋਈ ਐਸਾ ਪੱਤਰ ਤਿਆਰ ਕਰਕੇ ਦਿਓ ਜਿਹੜਾ ਕਿ ਆਪਾਂ ਇਹ ਤਿਆਰ ਕਰ ਲਿਆ ਔਰ ਤੁਹਾਨੂੰ ਸਾਰਿਆਂ ਨੂੰ ਪੜ੍ਹ ਕੇ ਦੱਸਦਾ। ਕੱਲ੍ਹ ਦੇਖਣ ਵਾਲੀ ਗੱਲ ਇਹ ਸੀ ਕਿ ਉੱਥੇ ਮੌਕੇ ਦਾ ਪਟਵਾਰੀ ਵੀ ਹਾਜ਼ਰ ਸੀ ਧਰਮ ਸਿੰਘ, ਉਹਦੇ ਕੋਲੇ ਵੀ ਇਸ ਜ਼ਮੀਨ ਦਾ ਕੋਈ ਰਿਕਾਰਡ ਨਹੀਂ ਸੀ, ਏਡੀਸੀ ਫਰੀਦਕੋਟ ਕੋਲੇ ਕੋਈ ਰਿਕਾਰਡ ਨਹੀਂ ਸੀ। ਸੋ ਅਸੀਂ ਰਿਕਾਰਡ ਕੱਲ੍ਹ ਨੂੰ ਦਸ ਵਜੇ ਜੋ ਡੀਸੀ ਫਰੀਦਕੋਟ ਨਾਲ ਮੀਟਿੰਗ ਤੈਅ ਹੋਈ ਹੈ, ਉਹਦੇ ਵਿੱਚ ਅਸੀਂ ਇਹ ਰਿਕਾਰਡ ਸਾਰਾ ਆਪਦਾ ਇਹ ਆਪਦਾ ਮੰਗ ਪੱਤਰ ਜੋ ਸਾਡਾ ਹੈ ਕਿ ਸਾਡੇ ਬੇਜ਼ਮੀਨੇ ਲੋਕ ਆ ਜਿਹੜੇ ਮਰਲਾ ਮਰਲਾ ਡੇਢ ਡੇਢ ਮਰਲੇ ਵਿੱਚ ਲੰਬੇ ਸਮੇਂ ਤੋਂ ਕਈ ਕਈ ਪਰਿਵਾਰ ਆਪਦਾ ਜੀਵ ਜੂਨ ਗੁਜ਼ਾਰਾ ਕਰ ਰਹੇ ਆ, ਉਹਨਾਂ ਕਿਉਂ ਨਾ ਇਹ ਉਹਨਾਂ ਲੋਕਾਂ ਦੇ ਵਿੱਚ ਜਿਹੜੀ ਇਹ ਬੇਆਬਾਦ ਜ਼ਮੀਨ ਹੈ ਉਹਨਾਂ ਦੇ ਘੱਟੋ ਘੱਟ ਰਹਿਣ ਵਾਸਤੇ ਇਹਨਾਂ ਨੂੰ ਦਿੱਤੀ ਜਾਵੇ।
ਕਿਉਂਕਿ ਅਸੀਂ ਵੀ ਪੰਜਾਬ ਦੇ ਵਸਿੰਦੇ ਹਾਂ। ਪੰਜਾਬ ਦੇ ਵਿੱਚ ਬਿਹਾਰ, ਯੂਪੀ ਤੋਂ ਆ ਕੇ ਲੱਖਾਂ ਦੀ ਗਿਣਤੀ ਵਿੱਚ ਲੋਕ ਇੱਥੇ ਆ ਕੇ ਝੁੱਗੀਆਂ ਪਾ ਕੇ ਬਹਿ ਜਾਂਦੇ ਐ, ਤੇ ਪੰਜਾਬ ਦੇ ਲੋਕਾਂ ਨੂੰ ਕੀ ਗੱਲ ਪੰਜਾਬ ਦੀ ਜ਼ਮੀਨ ਚੋਂ ਇੱਕ ਟੁਕੜਾ ਵੀ ਨਹੀਂ ਮਿਲ ਸਕਦਾ ਵੀ ਦਸ ਦਸ ਮਰਲੇ ਉਹਨਾਂ ਦੇ ਰਹਿਣ ਵਾਸਤੇ ਜਗ੍ਹਾ ਬਣ ਜੇ? ਸੋ ਸਾਡਾ ਅੱਜ ਦਾ ਇੱਥੇ ਮੀਟਿੰਗ ਕਰਨ ਦਾ ਮੁੱਖ ਏਜੰਡਾ ਇਹ ਸੀ ਕਿ ਕੱਲ੍ਹ ਨੂੰ ਤੁਸੀਂ ਸਾਰਿਆਂ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਕਹਿਣਾ ਕਿ ਉੱਥੇ ਮੀਟਿੰਗ 'ਚ ਆਪਾਂ ਪਹੁੰਚਣਾ। ਬਾਕੀ ਕੱਲ੍ਹ ਏਡੀਸੀ ਸਾਹਿਬ ਨੂੰ ਅਸੀਂ ਇਹ ਵੀ ਕਿਹਾ ਸੀ ਕਿ ਅਸੀਂ ਇੱਥੇ ਇਸੇ ਜ਼ਮੀਨ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਚੌਦਾਂ ਤਰੀਕ ਨੂੰ ਮਨਾਵਾਂਗੇ। ਉਸ ਦੇ ਵਿੱਚ ਉਸ ਮੀਟਿੰਗ 'ਚ ਇੰਟੈਲੀਜੈਂਸ, ਸੀਆਈਡੀ ਸਾਰੇ ਅਫਸਰ ਸੀਗੇ ਔਰ ਏਡੀਸੀ ਸਾਹਿਬ ਕਹਿੰਦੇ ਵੀ ਸਾਨੂੰ ਕੋਈ ਅਧਿਕਾਰ ਨਹੀਂ, ਵੀ ਕੋਈ ਇਹ ਉਹਦਾ ਚਿੰਤਾ ਨਹੀਂ ਹੈ, ਤੁਸੀਂ ਉੱਥੇ ਮਨਾ ਸਕਦੇ ਹੋ। ਸੋ ਅਸੀਂ ਚੌਦਾਂ ਤਰੀਕ ਨੂੰ ਇੱਥੇ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਦਿਨ ਵੀ ਮਨਾਵਾਂਗੇ। ਕੋਈ ਅਸੀਂ ਇੱਥੇ ਹੁੱਲੜਬਾਜ਼ੀ ਨਹੀਂ ਕਰਦੇ, ਨਾ ਅਸੀਂ ਪਹਿਲਾਂ ਕੀਤੀ ਹੈ, ਕਿਉਂਕਿ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜਿਹੜਾ ਅਸੀਂ ਡਾਕਟਰ ਅੰਬੇਦਕਰ ਸਾਹਿਬ ਦਾ ਆਜ਼ਾਦ ਭਾਰਤ ਦਾ ਸੰਵਿਧਾਨ ਲਿਖਿਆ ਹੈ, ਉਸ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਅਸੀਂ ਇਹ ਜੋ ਆਪਦੀਆਂ ਹੱਕੀ ਮੰਗਾਂ ਸਰਕਾਰ ਤੋਂ ਮੰਗ ਕਰਦੇ ਹਾਂ, ਕਿਉਂਕਿ ਇਹ ਜ਼ਮੀਨ ਹੈ ਜਿਹੜੀ, ਇਹ ਨਾ ਤਾਂ ਸਰਕਾਰ ਦੀ ਹੈ ਬੋਲਦੀ ਮਾਲਕੀਅਤ, ਨਾ ਇਸ ਵੇਲੇ ਟਰਸਟ ਦੀ ਮਲਕੀਅਤ ਹੈ। ਸੋ ਮੈਂ ਤੁਹਾਡਾ ਅੰਤ ਵਿੱਚ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਸਾਰੇ ਆਏ ਹੋ ਔਰ ਤੁਸੀਂ ਕੱਲ੍ਹ ਨੂੰ ਉੱਥੇ ਜ਼ਰੂਰ ਆਪਣੇ ਸਾਥੀਆਂ ਸਮੇਤ ਆਪਾਂ ਡੀਸੀ ਸਾਹਿਬ ਨਾਲ ਮੀਟਿੰਗ ਆ, ਜ਼ਰੂਰ ਪਹੁੰਚਣਾ ਸਾਢੇ ਨੌ ਵਜੇ। ਧੰਨਵਾਦ ਜੀ।